ਵਿਕਰਮ ਸਿੰਘ ਮਜੀਠੀਆ ਕੇਸ ਦੀ ਸਿੱਟ ਦੇ ਮੈਂਬਰ ਅਤੇ ਸੀਨੀਅਰ ਆਈਪੀਐਸ ਅਫਸਰ ਵਰੁਣ ਸ਼ਰਮਾ ਨੇ ਪੁਲਿਸ ਲਾਈਨ ਵਿਖੇ ਪ੍ਰੈਸ ਕਾਨਫਰੰਸ ਕਰਦਿਆਂ ਖੁਲਾਸਾ ਕੀਤਾ ਕਿ ਸਿੱਟ ਵੱਲੋਂ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਤਹਿਤ ਡਰੱਗਜ਼ ਮਾਮਲੇ ਵਿੱਚ ਵਿਕਰਮ ਸਿੰਘ ਮਜੀਠੀਆ ਤੋਂ ਸਵਾਲ ਜਵਾਬ ਕੀਤੇ ਗਏ ਅਤੇ ਪੁੱਛਗਿੱਛ ਅਠਾਰਾਂ ਮਾਰਚ ਨੂੰ ਵੀ ਕੀਤੀ ਜਾਵੇਗੀ। ਸ਼੍ਰੀ ਵਰੁਣ ਸ਼ਰਮਾ ਨੇ ਦੱਸਿਆ ਕਿ ਸਿੱਟ ਨੇ ਆਪਣੀ ਜਾਂਚ ਦਾ ਘੇਰਾ ਵਧਾਉਂਦੇ ਹੋਏ ਵਿਦੇਸ਼ਾਂ ਵਿੱਚ ਹੋਏ ਵਿੱਤੀ ਲੈਣ ਦੇਣ ਨੂੰ ਵੀ ਸ਼ਾਮਿਲ ਕੀਤਾ, ਕਿਉਂਕਿ ਇਹ ਸਿੱਟ ਵਿੱਤੀ ਲੈਣ ਦੇਣ ਦੀ ਪਹਿਲਾਂ ਹੀ ਜਾਂਚ ਕਰ ਰਹੀ ਸੀ। ਉਹਨਾਂ ਦੱਸਿਆ ਕਿ ਇਸ ਕੇਸ ਵਿੱਚ ਚਾਰ ਦੋਸ਼ੀਆਂ ਵਿੱਚੋਂ ਤਿੰਨ ਦੋਸ਼ੀ ਵਿਦੇਸ਼ਾਂ ਵਿੱਚ ਹਨ, ਜਿਨ੍ਹਾਂ ਨੂੰ ਤਫਤੀਸ਼ ਵਿੱਚ ਸ਼ਾਮਿਲ ਕਰਾਉਣ ਤੇ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਵਾਉਣ ਲਈ ਸਿੱਟ ਵੱਲੋਂ ਇਨ੍ਹਾਂ ਨੂੰ ਵਾਪਸ ਲਿਆਉਣ ਲਈ ਬਲੂ ਕਾਰਨਰ ਨੋਟਿਸ ਸਮੇਤ ਹਰ ਸੰਭਵ ਉਪਰਾਲਾ ਕੀਤਾ ਜਾ ਰਿਹਾ ਹੈ।
ਹਾਂ ਸਰ, ਕੀ ਮਾਮਲਾ ਹੈ ਅੱਜ ਜਿਹੜੀ ਅਚਾਨਕ ਕਾਨਫਰੰਸ ਰੱਖੀ ਗਈ ਹੈ?
ਦੇਖੋ, ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ 'ਚ ਸਰਕਾਰ ਵੱਲੋਂ ਇੱਕ ਸਪੈਸ਼ਲ ਲੀਵ ਪਟੀਸ਼ਨ ਜਿਹੜੀ ਕੈਂਸਲੇਸ਼ਨ ਆਫ ਬੇਲ ਬਾਰੇ ਮੂਵ ਕੀਤੀ ਗਈ ਸੀ। ਪਿਛਲੀ ਤਿੰਨ ਚਾਰ ਤਰੀਕਾਂ ਤੇ ਉਹਦੇ ਬਾਰੇ ਸੁਪਰੀਮ ਕੋਰਟ 'ਚ ਵਿਚਾਰ ਵਟਾਂਦਰਾ ਹੋਇਆ। ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਸਤਾਰਾਂ ਤੇ ਅਠਾਰਾਂ ਦੋ ਦਿਨ ਮੁਕੱਰਰ ਕੀਤੇ ਸੀ, ਜਿਹਦੇ 'ਚ ਐਸਆਈਟੀ ਜਿਹੜੀ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੀ ਹੈ, ਉਹ ਐਸਆਈਟੀ ਮਿਸਟਰ ਵਿਕਰਮ ਸਿੰਘ ਮਜੀਠੀਆ ਨੂੰ ਬੁਲਾ ਕੇ ਆਪਣੇ ਸਵਾਲ ਜਵਾਬ ਜਿਹੜੇ ਆ ਉਹ ਕਰ ਸਕਦੀ ਹੈ। ਉਸ ਬਾਬਤ ਅੱਜ ਸਵੇਰੇ ਗਿਆਰਾਂ ਵਜੇ ਪੁਲਿਸ ਲਾਈਨ ਪਟਿਆਲਾ ਦੇ ਕਾਨਫਰੰਸ ਹਾਲ 'ਚ ਮਿਸਟਰ ਵਿਕਰਮ ਸਿੰਘ ਮਜੀਠੀਆ ਨੂੰ ਸਾਰੀ ਐਸਆਈਟੀ ਨੇ ਸਵਾਲ ਜਵਾਬ ਕੀਤੇ ਤੇ ਇਹਦੇ 'ਚ ਜਿਹੜੀ ਮੈਂ ਗੱਲ ਦੱਸਣਾ ਚਾਹੁੰਦਾ ਹਾਂ ਕਿ ਐਸਆਈਟੀ ਨੇ ਆਪਣਾ ਦਾਇਰਾ ਕਾਫੀ ਵਧਾ ਕੇ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ ਉਹ ਐਸਆਈਟੀ ਕਰ ਰਹੀ ਹੈ। ਇਸ ਕੇਸ 'ਚ ਚਾਰ ਜਿਹੜੇ ਅਕਿਊਜ਼ਡ ਨੇ, ਜਿਨ੍ਹਾਂ ਤੋਂ ਤਿੰਨ ਅਕਿਊਜ਼ਡ ਜਿਹੜੇ ਆ ਉਹ ਅਬਰੋਡ ਨੇ, ਉਹਨਾਂ ਨੂੰ ਇੰਡੀਆ 'ਚ ਵਾਪਸ ਲੈ ਕੇ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ, ਉਹਨਾਂ ਨੂੰ ਵਾਪਸ ਲੈ ਕੇ ਆਉਣ ਲਈ ਐਸਆਈਟੀ ਜਿਹੜੀ ਆ ਉਹ ਐਕਸਟ੍ਰੈਡੀਸ਼ਨ, ਬਲੂ ਕਾਰਨਰ ਨੋਟਿਸ ਤੇ ਬਾਕੀ ਹਰ ਸੰਭਵ ਉਪਰਾਲਾ ਜਿਹੜਾ ਉਹ ਵੀ ਕਰ ਰਹੀ ਆ। ਇਹਦੇ 'ਚ ਮਿਸਟਰ ਵਿਕਰਮ ਸਿੰਘ ਮਜੀਠੀਆ ਨਾਲ ਅਤੇ ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਜਿਹੜੀਆਂ ਫਰਮਾਂ ਨੇ, ਉਹਨਾਂ 'ਚ ਸਸਪੀਸ਼ੀਅਸ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਜਿਹੜੇ ਆ ਉਹ ਐਸਆਈਟੀ ਨੇ ਡਿਸਕਵਰ ਕੀਤੇ। ਜਿਹੜੇ ਸਮੇਂ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਇਹ ਭੋਲਾ ਡਰੱਗ ਕੇਸ ਹੁੰਦਾ ਹੈ, ਉਸ ਸਮੇਂ ਦੌਰਾਨ ਸੰਬੰਧਿਤ ਫਰਮਾਂ 'ਚ ਕਾਫੀ ਵੱਡੀ ਗਿਣਤੀ 'ਚ ਕੈਸ਼ ਡਿਪੋਜ਼ਿਟ ਹੁੰਦਾ ਹੈ ਤੇ ਕਾਫੀ ਬਾਹਰ ਦੇ ਮੁਲਕਾਂ 'ਚ ਬੇਸਡ ਜਿਹੜੀ ਹੋਰ ਕੰਪਨੀਆਂ ਨੇ, ਉਹਨਾਂ ਨਾਲ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੁੰਦੇ ਆ। ਇਹਨਾਂ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਾਂ ਬਾਰੇ, ਕੈਸ਼ ਡਿਪੋਜ਼ਿਟ ਬਾਰੇ ਤੇ ਜਿਹੜੀ ਐਬਨੋਰਮਲ ਰਾਈਜ਼ ਇਨ ਐਸੈਟਸ ਹੈਗੀ ਹੈ, ਉਹਦੇ ਬਾਰੇ ਵੀ ਐਸਆਈਟੀ ਨੇ ਅੱਜ ਮਿਸਟਰ ਵਿਕਰਮ ਸਿੰਘ ਮਜੀਠੀਆ ਨੂੰ ਸਵਾਲ ਜਵਾਬ ਕੀਤੇ ਤੇ ਕੱਲ ਅਠਾਰਾਂ ਮਾਰਚ ਨੂੰ ਦੁਬਾਰੇ ਮਿਸਟਰ ਵਿਕਰਮ ਸਿੰਘ ਮਜੀਠੀਆ ਨੂੰ ਸਵਾਲ ਜਵਾਬ ਕਰਨ ਲਈ ਐਸਆਈਟੀ, ਜਿਵੇਂ ਕਿ ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਵੀ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਆ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀ ਇੱਕ ਛੇੜੀ ਹੋਈ ਆ, ਤੇ ਹਰੇਕ ਐਨਡੀਪੀਐਸ ਕੇਸ ਨੂੰ ਬੜੀ ਸੰਜੀਦਗੀ ਨਾਲ, ਬੜੀ ਡੂੰਘਾਈ ਨਾਲ ਉਹਦੀ ਤਫਤੀਸ਼ ਕੀਤੀ ਜਾਂਦੀ ਹੈ, ਤੇ ਇਸ ਕੇਸ 'ਚ ਵੀ ਅਸੀਂ ਬੜੇ ਡੀਪਲੀ ਜਾਵਾਂਗੇ ਤੇ ਜੋ ਵੀ ਫੈਕਟਸ ਸਾਹਮਣੇ ਆਣਗੇ, ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ। ਤੇ ਹੁਣ ਤੱਕ ਵੀ ਜਿਹੜੇ ਕੋਈ ਸਸਪੀਸ਼ੀਅਸ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੋਏ ਆ ਸੰਬੰਧਿਤ ਫਰਮਾਂ ਨਾਲ ਇਸ ਕੰਟਰੀ ਦੇ ਅੰਦਰ ਜਾਂ ਇਸ ਕੰਟਰੀ ਤੋਂ ਬਾਹਰ, ਉਹਨਾਂ ਬਾਰੇ ਵੀ ਐਸਆਈਟੀ ਬੜੀ ਡੂੰਘਾਈ ਨਾਲ ਜਿਹੜੀ ਆ ਉਹ ਤਫਤੀਸ਼ ਕਰ ਰਹੀ ਹੈ। ਇਸ ਤੋਂ ਇਲਾਵਾ ਅਸੀਂ ਜਿਹੜੇ ਇਸ ਕੇਸ 'ਚ ਬਾਕੀ ਦੋਸ਼ੀ ਨੇ, ਜਿਹੜੇ ਬਾਹਰ ਦੇ ਮੁਲਕਾਂ 'ਚ ਬੈਠੇ, ਉਹਨਾਂ ਨੂੰ ਵੀ ਅਸੀਂ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਇੰਡੀਆ ਲੈ ਕੇ ਆਉਣ ਲਈ ਜੋ ਵੀ ਸੰਭਵ ਉਪਰਾਲੇ ਹੁੰਦੇ ਆ, ਉਹ ਵੀ ਸਾਰੇ ਉਪਰਾਲੇ ਜਿਹੜੇ ਆ ਉਹ ਐਸਆਈਟੀ ਜਿਹੜੀ ਆ ਉਹ ਕਰ ਰਹੀ ਆ। ਵੱਡੀ ਮਾਤਰਾ 'ਚ ਸੰਬੰਧਿਤ ਫਰਮਾਂ 'ਚ ਜਿਹੜੇ ਕੈਸ਼ ਡਿਪੋਜ਼ਿਟ ਹੋਇਆ, ਉਹਦੇ ਬਾਰੇ ਵੀ ਸਵਾਲ ਜਵਾਬ ਕੀਤੇ ਗਏ ਤੇ ਬਾਹਰ ਦੇ ਮੁਲਕਾਂ 'ਚ ਬੇਸਡ ਜਿਹੜੀ ਕੋਈ ਕੰਪਨੀਆਂ ਦਾ ਸੰਬੰਧਿਤ ਫਰਮਾਂ ਨਾਲ ਕੋਈ ਟ੍ਰਾਂਜੈਕਸ਼ਨ ਹੋਇਆ, ਉਹਦੇ ਬਾਰੇ ਵੀ ਜਿਹੜੇ ਆ ਉਹ ਸਵਾਲ ਜਵਾਬ ਕੀਤੇ ਗਏ।
ਸਰ, ਅ, ਗੱਲ ਕਰੀਏ ਸਿੱਟ ਦੀ, ਅੱਜ ਅ, ਅਮਨ ਅਰੋੜਾ ਜੀ ਪਟਿਆਲਾ ਆਏ ਸੀਗੇ, ਉਹ ਕਹਿੰਦੇ ਵੀ ਸਾਡਾ ਇਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ। ਕਿਤੇ ਨਾ ਕਿਤੇ ਪੋਲੀਟੀਕਲ ਵੀ ਜ਼ਰੂਰ ਬਣ ਰਿਹਾ ਇਹ- ਇਹ ਮੁੱਦਾ।
ਦੇਖੋ ਜੀ, ਸਿੱਟ ਲਈ ਕੋਈ ਵੀ ਕੇਸ ਕਦੀ ਵੀ ਪੋਲੀਟੀਕਲ ਨਹੀਂ ਹੁੰਦਾ। ਸਾਨੂੰ ਪ੍ਰੋਫੈਸ਼ਨਲ ਪੁਲਿਸ ਅਫਸਰ ਹੁੰਦੇ ਇਸ ਕੇਸ ਦੀ ਇੱਕ ਟੀਮ ਬਣਾ ਕੇ ਸਾਨੂੰ ਇਨਵੈਸਟੀਗੇਸ਼ਨ ਸੌਂਪੀ ਗਈ ਹੈ ਤੇ ਅਸੀਂ ਪ੍ਰੋਫੈਸ਼ਨਲ ਐਂਡ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਦੇ ਹੋਏ ਜੋ ਵੀ ਇਸ ਕੇਸ ਦੇ ਤੱਥ ਆ, ਉਹ ਸਾਹਮਣੇ ਲੈ ਕੇ ਆਵਾਂਗੇ। ਕਿਸੇ ਪ੍ਰਕਾਰ ਦਾ ਕੋਈ ਇਹਨੂੰ ਪੋਲੀਟੀਕਲ ਰੁਝਾਨ ਇਸ ਕੇਸ ਨੂੰ ਨਾ ਦਿੱਤਾ ਜਾਵੇ।
ਸਰ, ਸਰ ਇੱਕ ਲਾਸਟ ਸਵਾਲ ਹੈ ਸਰ,
ਸਰ, ਕੱਲ ਨੂੰ ਫਿਰ ਇੱਕ ਵਾਰ
ਤੇ ਮੈਂ ਇੱਕ ਮਿੰਟ ਆਪਣੀ ਗੱਲ ਪੂਰੀ ਕਰਨਾ ਜੀ।
ਜਿਹੜਾ ਤੁਸੀਂ ਬਾਹਰ ਦੀ ਗੱਲ ਕੀਤੀ ਹੈ।
ਤੇ ਜੋ ਵੀ ਸੰਬੰਧਿਤ ਸਾਇੰਟੀਫਿਕ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਤੇ ਹੋਰ ਬੜੇ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਕੇ ਜੋ ਵੀ ਤੱਥ ਸਾਹਮਣੇ ਆਣਗੇ, ਉਸ ਮੁਤਾਬਿਕ ਜਿਹੜੀ ਆ ਸਿੱਟ ਜਿਹੜੀ ਆ ਉਹ ਰਿਪੋਰਟਿੰਗ ਕਰੂਗੀ।
ਸਰ, ਜਿਹੜੇ ਵਿਦੇਸ਼ਾਂ ਦੀ ਗੱਲ ਕੀਤੀ ਸੀ, ਜਿਹੜੇ ਬ- ਜਿਹਨਾਂ ਤੁਸੀਂ ਕਿਹਾ ਵੀ ਉਹਨਾਂ ਨੂੰ ਬੁਲਾਇਆ ਜਾਊਗਾ, ਉਹ ਮਜੀਠੀਆ ਦੇ ਨਾਲ ਹੈ ਕੋਈ ਸ- ਕੋਈ ਇਦਾਂ ਦੀ ਹੈ ਕੋਈ ਜਾਣਕਾਰੀ?
ਦੇਖੋ ਜੀ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਇਸ ਕੇਸ 'ਚ ਚਾਰ ਦੋਸ਼ੀ ਨੇ, ਜਿਨ੍ਹਾਂ 'ਚੋਂ ਤਿੰਨ ਜਿਹੜੇ ਅਕਿਊਜ਼ਡ ਨੇ ਉਹ ਬਾਹਰ ਦੀ ਕੰਟਰੀ 'ਚ ਹੈਗੇ ਜਦੋਂ ਵੀ ਕਿਸੇ ਅਕਿਊਜ਼ਡ ਨੂੰ ਬਾਹਰ ਦੀ ਕੰਟਰੀ ਤੋਂ ਆਪਣੇ ਮੁਲਕ ਇੰਡੀਆ ਵਾਪਸ ਲੈ ਕੇ ਆਉਣਾ ਹੁੰਦਾ ਤੇ ਉਹਦੇ ਕਈ ਪ੍ਰਕਾਰ ਦੇ ਪ੍ਰੋਸੈਸ ਹੁੰਦੇ ਆ, ਕਈ ਪ੍ਰਕਾਰ ਦੇ ਇੰਟਰਪੋਲ ਦੇ ਨੋਟਿਸ ਹੁੰਦੇ ਆ, ਬਲੂ ਕਾਰਨਰ ਨੋਟਿਸ ਹੁੰਦੇ, ਰੈੱਡ ਕਾਰਨਰ ਨੋਟਿਸ ਹੁੰਦੇ ਆ।
ਸਰ, ਨੋਟਿਸ ਜਾਰੀ ਹੋ ਗਏ ਨੇ ਹੋਈ?
ਅ, ਲੇਕਿਨ ਸਰ, ਚਾਰ ਸਾਲ ਹੋ ਗਏ।
ਐਂਡ ਮੈਂ ਆਪਣੀ ਗੱਲ ਪੂਰੀ ਕਰ ਲਾਂ ਜੀ। ਕਈ ਪ੍ਰਕਾਰ ਦੇ ਨੋਟਿਸ ਹੁੰਦੇ ਆ, blue corner notice, red corner notice ਹੁੰਦੇ ਆ, ਐਕਸਟ੍ਰੈਡੀਸ਼ਨ ਦੇ ਪ੍ਰਪੋਜ਼ਲ ਹੁੰਦੇ ਆ, ਤੇ ਜੋ ਵੀ ਇਸ ਕੇਸ ਦੇ ਦੋਸ਼ੀ ਜਿਹੜੇ ਬਾਹਰ ਹੈਗੇ ਆ, ਉਹਨਾਂ ਨੂੰ ਇੰਡੀਆ 'ਚ ਵਾਪਸ ਲੈ ਕੇ ਆਉਣਾ ਤੇ ਉਹਦੇ ਲਈ ਹਰ ਸੰਭਵ ਉਪਰਾਲਾ ਕਰਨਾ, ਭਾਵੇਂ ਉਹ ਐਕਸਟ੍ਰੈਡੀਸ਼ਨ ਹੋਵੇ, ਮਿਊਚੁਅਲ ਲੀਗਲ ਅਸਿਸਟੈਂਸ ਟ੍ਰੀਟੀ ਹੋਵੇ, ਬਲੂ ਕਾਰਨਰ ਨੋਟਿਸ ਹੋਵੇ, ਉਹ ਵੀ ਸਿੱਟ ਬੜੇ ਡੂੰਘਾਈ ਨਾਲ ਇਹ ਸਾਰੇ ਪਹਿਲੂਆਂ ਤੇ ਕੰਮ ਜਿਹੜਾ ਕਰ ਰਹੀ ਹੈ।
Thank you.
Property बेचने और खरीदने के लिए संपर्क करें फेयर डील प्रॉपर्टीज।